ਔਰ ਬਹੁਤ ਆਸਾਨ ਤਰੀਕੇ ਨਾਲ ਔਰ ਆਮ ਗਜਰੇਲੇ ਦੇ ਨਾਲੋਂ ਜਿਵੇਂ ਅਸੀਂ ਬਹੁਤ ਚਿਰ ਲਾਉਂਦੇ ਹਾਂ, ਗਾਜਰਾਂ ਕਸ਼ ਕਰਦੇ ਹਾਂ, ਉਸ ਤੋਂ ਹਟ ਕੇ ਇਹ ਬਹੁਤ ਜਲਦੀ ਤਿਆਰ ਹੋ ਜਾਂਦਾ ਆ। ਲਓ ਜੀ, ਆਹ ਹੁਣ ਟੋਟੇ ਹੋ ਗਿਆ। ਤਾਂ ਇਹ ਤਾਂ ਸੀ ਆਪਣੀਆਂ ਗਾਜਰਾਂ। ਉਹ ਤੁਸੀਂ ਆਪਣਾ ਹਿਸਾਬ ਨਾਲ ਜਿੰਨੀਆਂ ਤੁਸੀਂ ਬਣਾਉਣਾ ਚਾਹੁੰਦੇ ਹੋ ਉਨੀਆਂ ਤੁਸੀਂ ਲੈ ਸਕਦੇ ਹੋ। ਤੇ ਔਰ ਕਿਉਂਕਿ ਗਾਜਰਾਂ ਦੇ ਵਿੱਚ ਵੈਸੇ ਤਾਂ ਪਾਣੀ ਪਾਉਣ ਦੀ ਲੋੜ ਨਹੀਂ ਹੁੰਦੀ, ਪਾਣੀ ਹੁੰਦਾ ਇਹਦੇ ਵਿੱਚ ਜਿਹੜਾ ਗਾਜਰ ਆਪਾਂ ਜੂਸ ਵੀ ਤਾਂ ਪੀਂਦੇ ਹਾਂ ਕੱਢ ਕੇ। ਦੱਸਦੇ ਹਾਂ ਕਿ ਆਪਾਂ ਗਾਜਰ ਦਾ ਹਲਵਾ ਜਿਹੜਾ ਆ ਉਹ ਤਿਆਰ ਕਰ ਰਹੇ ਹਾਂ। ਲਓ ਜੀ, ਆਹ ਚਮਚੇ ਵਿੱਚ ਫੇਰ ਦਿੰਦੇ ਹਾਂ ਆਪਾਂ। ਲਓ, ਹੁਣ ਇਹ ਦੇਸੀ ਘਿਓ ਜਿਹੜਾ ਆ ਗਜਰੇਲੇ 'ਚ ਆਪਾਂ ਪਾ ਦਿੱਤਾ। ਦੋਸਤੋ, ਇਹ ਗਾਜਰ ਦਾ ਹਲਵਾ ਆ ਜਿਹੜਾ ਤੁਸੀਂ ਇਸ ਟਾਈਮ ਦੇਖ ਰਹੇ ਹੋ ਔਰ ਇਹਨੂੰ ਦੇਖ ਕੇ ਤੁਹਾਡੇ ਮੂੰਹ 'ਚ ਪਾਣੀ ਆ ਰਿਹਾ ਹੋਣਾ ਆ। ਅੱਜ ਮੈਂ ਤੁਹਾਨੂੰ ਇਹੀ ਗਾਜਰ ਦਾ ਹਲਵਾ ਕਿਸ ਤਰੀਕੇ ਬਣਦਾ ਆ ਉਹ ਬਣਾਉਣਾ ਦੱਸੂੰਗਾ ਔਰ ਬਹੁਤ ਆਸਾਨ ਤਰੀਕੇ ਦੇ ਨਾਲ, ਇਹਦੇ ਵਿੱਚ ਗਾਜਰਾਂ ਨੂੰ ਵੀ ਕੋਈ ਕਸ਼ ਕਰਨ ਦੀ ਲੋੜ ਨਹੀਂ ਹੈਗੀ ਔਰ ਬਹੁਤ ਆਸਾਨ ਤਰੀਕੇ ਨਾਲ ਔਰ ਆਮ ਗਜਰੇਲੇ ਦੇ ਨਾਲੋਂ ਜਿਵੇਂ ਅਸੀਂ ਬਹੁਤ ਚਿਰ ਲਾਉਂਦੇ ਹਾਂ, ਗਾਜਰਾਂ ਕਸ਼ ਕਰਦੇ ਹਾਂ, ਉਸ ਤੋਂ ਹਟ ਕੇ ਇਹ ਬਹੁਤ ਜਲਦੀ ਤਿਆਰ ਹੋ ਜਾਂਦਾ ਆ ਔਰ ਇਹਦੇ 'ਤੇ ਕੋਈ ਬਹੁਤ ਜ਼ਿਆਦਾ ਮਿਹਨਤ ਉਸ ਤਰੀਕੇ ਨਹੀਂ ਕਰਨ ਦੀ ਲੋੜ ਹੁੰਦੀ ਔਰ ਤੁਸੀਂ ਇਹਨੂੰ ਬਣਾ ਕੇ ਜਿਹੜਾ ਆ ਉਹ ਖਾ ਸਕਦੇ ਹੋ। ਤੇ ਆਓ ਫਿਰ ਤੁਹਾਨੂੰ ਵਿਖਾਉਂਦੇ ਹਾਂ ਕਿ ਇਹ ਵਾਲਾ ਜਿਹੜਾ ਗਾਜਰ ਦਾ ਹਲਵਾ ਆ ਉਹ ਕਿਸ ਤਰੀਕੇ ਤਿਆਰ ਹੁੰਦਾ ਆ। ਗਾਜਰ ਦੇ ਹਲਵੇ ਵਾਸਤੇ ਦੋਸਤੋ, ਸਭ ਤੋਂ ਪਹਿਲਾਂ ਆਪਾਂ ਗਾਜਰਾਂ ਲਵਾਂਗੇ ਤੇ ਗਾਜਰ ਜਿਹੜੀ ਹੈ ਨਾ ਉਹ ਬਿਲਕੁਲ ਲਾਲ ਚਾਹੀਦੀ ਆ। ਇਹਨੂੰ ਤੁਸੀਂ ਚੰਗੀ ਤਰ੍ਹਾਂ ਜਿਹੜਾ ਇਹ ਕਾਹ ਹੁੰਦੀ ਹੈ ਇਹਨਾਂ ਨੂੰ ਝਿਰੜ ਲਓ ਚੰਗੇ ਤਰੀਕੇ ਨਾਲ ਤੇ ਇੱਦਾਂ ਕਰਕੇ ਇਹਦੇ ਉੱਪਰੋਂ ਇਹ ਚੀਜ਼ ਜਿਹੜੀ ਆ ਉਹ ਲਹਿ ਜਾਂਦੀ ਆ। ਤਾਂ ਇਹ ਜਿਹੜੀ ਝਿਰੜਨ ਤੋਂ ਬਾਅਦ ਕੀ ਹੁੰਦਾ, ਇਹ ਹੁਣ ਆਪਾਂ ਝਿਰੜ ਕੇ ਰੱਖੀਆਂ ਵੀ ਆ ਤੇ ਇਹਨਾਂ ਦੇ ਫਿਰ ਨਾ ਤੁਸੀਂ ਟੁਕੜੇ ਜਿਹੜੇ ਇੰਨੇ ਇੰਨੇ ਉਹ ਕੱਟ ਲਓ, ਜਿਵੇਂ ਮੈਂ ਪਹਿਲਾਂ ਵੀ ਕੁਛ ਕੱਟ ਕੇ ਰੱਖੇ ਵੇ ਆ। ਤੇ ਇਸ ਤਰੀਕੇ ਨਾਲ ਇਹ ਆਪਾਂ ਜਿਹੜੇ ਟੁਕੜੇ ਆ ਇਹਦੇ ਕੱਟ ਲਵਾਂਗੇ ਗਾਜਰਾਂ ਦੇ ਸਾਰੀਆਂ ਦੀ। ਤੇ ਆਹ ਤੁਸੀਂ ਦੇਖ ਰਹੇ ਹੋ, ਲਓ ਜੀ, ਇਹ ਟੁਕੜੇ ਹੁਣ ਆਪਣੇ ਬਿਲਕੁਲ ਤਿਆਰ ਹੈ। ਬਿਲਕੁਲ ਲਾਲ ਗਾਜਰ, ਕਿਉਂਕਿ ਅੱਜ ਕੱਲ੍ਹ ਰੁੱਤ ਹੈ ਗਾਜਰ ਦੀ ਤੇ ਲੋਕ ਗਜਰੇਲਾ ਵੀ ਬਣਾਉਂਦੇ ਆ, ਪਰ ਆਪਾਂ ਤੁਹਾਨੂੰ ਅੱਜ ਗਾਜਰ ਦਾ ਜਿਹੜਾ ਹਲਵਾ ਆ ਉਹ ਬਣਾਉਣਾ ਦੱਸ ਰਹੇ ਹਾਂ। ਲਓ ਜੀ, ਆਹ ਹੁਣ ਟੋਟੇ ਹੋ ਗਿਆ। ਤਾਂ ਇਹ ਤਾਂ ਸੀ ਆਪਣੀਆਂ ਗਾਜਰਾਂ। ਉਹ ਤੁਸੀਂ ਆਪਣਾ ਹਿਸਾਬ ਨਾਲ ਜਿੰਨੀਆਂ ਤੁਸੀਂ ਬਣਾਉਣਾ ਚਾਹੁੰਦੇ ਹੋ ਉਨੀਆਂ ਤੁਸੀਂ ਲੈ ਸਕਦੇ ਹੋ। ਤੇ ਇਸ ਤੋਂ ਬਾਅਦ ਹੁਣ ਆਪਣੇ ਕੋਲੇ ਕੀ ਹੋਊਗਾ ਕਿ ਜਿਵੇਂ ਦੁੱਧ ਆ ਆਪਣੇ ਕੋਲੇ, ਇਹਦੇ ਵਾਸਤੇ ਦੁੱਧ ਤੁਸੀਂ ਲੈਣਾ ਆ। ਉਸ ਤੋਂ ਬਾਅਦ ਆਪਣੇ ਕੋਲੇ ਸੁੱਕਾ ਦੁੱਧ ਹੈ, ਸੁੱਕਾ ਦੁੱਧ ਤੁਸੀਂ ਲੈ ਸਕਦੇ ਹੋ। ਸੁੱਕੇ ਦੁੱਧ ਤੋਂ ਇਲਾਵਾ ਫਿਰ ਇਹਦੇ ਵਿੱਚ ਮੇਵਾ ਜਿਹੜਾ ਪੈਣਾ ਆ, ਦੇਖੋ ਕਾਜੂ ਵੀ ਆ, ਬਦਾਮ ਵੀ ਹੈ, ਸੌਗੀ ਜਿਹਨੂੰ ਕਿਸ਼ਮਿਸ਼ ਕਹਿੰਦੇ ਆ, ਪਿਸਤਾ ਆ, ਫਿਰ ਆਪਣੇ ਕੋਲੇ ਖੰਡ ਹੈ ਅਤੇ ਫਿਰ ਆਪਣੇ ਕੋਲ ਦੇਸੀ ਘਿਓ ਹੈ ਅਤੇ ਇਹ ਸਵਾਦ ਵਾਸਤੇ ਆਪਣੇ ਕੋਲੇ ਇਲਾਇਚੀ ਆ। ਇੰਨਾ ਕੁ ਸਮਾਨ ਜਿਹੜਾ ਉਹ ਰੱਖਣਾ ਅਤੇ ਇੱਕ ਗਲਾਸ ਮੈਂ ਪਾਣੀ ਲਿਆ। ਇਹ ਮੈਂ ਹੁਣ ਤੁਹਾਨੂੰ ਦੱਸਦਾ ਵੀ ਇਹਦਾ ਆਪਾਂ ਕੀ ਕਰਨਾ ਹੈ। ਇਹਨੂੰ ਸਭ ਤੋਂ ਪਹਿਲਾਂ ਆਪਾਂ ਪ੍ਰੈਸ਼ਰ ਕੁੱਕਰ ਲਵਾਂਗੇ ਅਤੇ ਪ੍ਰੈਸ਼ਰ ਕੁੱਕਰ ਜਿਹੜਾ ਆ ਇਹਦੇ 'ਚ ਆਪਾਂ ਇਹਨਾਂ ਗਾਜਰਾਂ ਨੂੰ ਪਾ ਦਿਆਂਗੇ ਸਾਰੀਆਂ ਨੂੰ।
ਇਹ ਆਹ ਲਓ, ਹੁਣ ਜਿਹੜੀਆਂ ਗਾਜਰਾਂ ਆ ਇਹ ਆਪਾਂ ਪ੍ਰੈਸ਼ਰ ਕੁੱਕਰ ਦੇ ਵਿੱਚ ਪਾ ਦੇਣੀਆਂ ਸਾਰੇ। ਲਓ ਜੀ, ਇਹ ਗਾਜਰਾਂ ਜਿਹੜੀਆਂ ਸਾਰੀਆਂ ਆਪਾਂ ਵਿੱਚ ਪਾ ਤੀਆਂ। ਤੇ ਹੁਣ ਕੀ ਕਰਨਾ ਹੈ ਕਿ ਜਿਹੜਾ ਇਹਦੇ 'ਚ ਵੈਸੇ ਗਾਜਰ ਦੇ ਵਿੱਚ ਪਾਣੀ ਹੁੰਦਾ ਹੈ, ਪਰ ਆਪਾਂ ਇੱਕ ਗਲਾਸ ਪਾਣੀ ਰੱਖਾਂਗੇ ਇਹਦੇ ਵਿੱਚ। ਤੇ ਇਹਨੂੰ ਹੁਣ ਆਪਾਂ ਜਿਹੜੀ ਆ ਇੱਕ ਸੀਟੀ ਜਿਹੜੀ ਆ, ਇਹਦੀਆਂ ਤਿੰਨ ਚਾਰ ਸੀਟੀਆਂ ਆਪਾਂ ਲਵਾ ਦੇਣੀਆਂ ਆ। ਤੇ ਹੁਣ ਆਪਾਂ ਇਹਨੂੰ ਰੱਖ ਕੇ ਤੇ ਅੱਗ ਜਿਹੜੀ ਹੈ ਉਹ ਆਪਾਂ ਬਾਲ ਦਿਆਂਗੇ। ਲਓ ਜੀ, ਹੁਣ ਆਪਣੀਆਂ ਗਾਜਰਾਂ ਨੂੰ ਜਿਹੜੀਆਂ ਤੁਸੀਂ ਤਿੰਨ ਚਾਰ ਸੀਟੀਆਂ ਜਿਹੜੀਆਂ ਲਵਾ ਲਓ ਤੇ ਉਸ ਤੋਂ ਬਾਅਦ ਇਹਨੂੰ ਜਿਹੜਾ ਆ ਲਾਹ ਲਓ। ਹੁਣ ਆਪਾਂ ਇਹਨੂੰ ਥੱਲੇ ਲਾਹ ਕੇ ਰੱਖਾਂਗੇ ਇੱਥੇ ਇੱਦਾਂ ਕਰਕੇ, ਤੁਸੀਂ ਦੇਖੋ। ਤੇ ਫਿਰ ਆਪਣੇ ਕੋਲੇ ਆਹ ਹੁੰਦੀ ਮਿੱਧਣੀ, ਜਿਹੜੀ ਆਪਣਾ ਆਮ ਮਧਾਣੀ ਕਹਿੰਦੇ, ਹੁਣ ਤਾਂ ਮਾਡਰਨ ਚੱਲ ਪਈਆਂ। ਤੇ ਇਹਦੇ ਨਾਲ ਨਾ ਆਹ ਵੇਖੋ, ਸਾਰੀਆਂ ਗਾਜਰਾਂ ਤੁਸੀਂ ਦੇਖ ਲਓ ਇੱਕ ਵਾਰੀ। ਆਹ ਵੇਖੋ, ਸਾਰੀਆਂ ਹੁਣ ਫਿਸ ਰਹੀਆਂ। ਲਓ, ਔਰ ਕਿਉਂਕਿ ਗਾਜਰਾਂ ਦੇ ਵਿੱਚ ਵੈਸੇ ਤਾਂ ਪਾਣੀ ਪਾਉਣ ਦੀ ਲੋੜ ਨਹੀਂ ਹੁੰਦੀ, ਪਾਣੀ ਹੁੰਦਾ ਇਹਦੇ ਵਿੱਚ ਜਿਹੜਾ ਗਾਜਰ ਆਪਾਂ ਜੂਸ ਵੀ ਤਾਂ ਪੀਂਦੇ ਹਾਂ ਕੱਢ ਕੇ। ਤੇ ਇਸ ਤਰੀਕੇ ਨਾਲ ਹੁਣ ਆਪਾਂ ਤੁਸੀਂ ਦੇਖੋ ਵੀ ਇਹ ਸਾਰੀ ਜਿਹੜੀ ਗਾਜਰ ਆ ਉਹ ਆਪਾਂ ਇਹਦੇ ਨਾਲ ਬਿਲਕੁਲ ਮਿੱਧ ਲੈਣੀ ਆ, ਕਿਉਂਕਿ ਇਹ ਆਪਾਂ ਗਜਰੇਲਾ ਨਹੀਂ ਬਣਾ ਰਹੇ, ਇਹ ਗਾਜਰ ਦਾ ਹਲਵਾ। ਤੇ ਹਲਵੇ ਵਾਸਤੇ ਆਪਾਂ ਨੂੰ ਜਿਹੜੀ ਗਾਜਰ ਹੈ ਉਹ ਬਿਲਕੁਲ ਮਿੱਧੀ ਹੋਈ ਚਾਹੀਦੀ ਆ। ਲਓ ਜੀ, ਆਪਣਾ ਜਿਹੜਾ ਹੁਣ ਮੇਵਾ ਆ, ਇਹਨੂੰ ਆਪਾਂ ਥੋੜ੍ਹਾ ਜਿਹਾ ਪਹਿਲਾਂ ਰੋਸਟ ਕਰ ਲਾਂਗੇ ਇਹਦੇ ਵਿੱਚ। ਇਹਦੇ ਨਾਲ ਨਿਖਾਰ ਵੀ ਆ ਜਾਂਦਾ ਤੇ ਮੇਵਾ ਵੀ ਆਪਣਾ ਜਿਹੜਾ ਕੱਚਾਪਣ ਉਹ ਇਹਦੇ ਵਿੱਚ ਨਹੀਂ ਰਹਿੰਦਾ ਗਾ। ਲਓ, ਇਹ ਹੁਣ ਆਪਣਾ ਹੋ ਗਿਆ, ਭੁੱਜ ਗਿਆ। ਹੁਣ ਇਹਨੂੰ ਆਪਾਂ ਲੈਂਦੇ ਹਾਂ ਕੱਢ ਤੇ ਇਹਨੂੰ ਉਸੇ ਕੌਲੀ 'ਚ ਕੱਢ ਕੇ ਲਓ ਜੀ, ਹੁਣ ਆਪਾਂ ਇਹ ਜਿਹੜਾ ਘਿਓ ਹੈ ਇਹਦੇ ਵਿੱਚ ਹੀ ਆਪਾਂ ਇਹ ਜਿਹੜਾ ਦੁੱਧ ਪਾਵਾਂਗੇ। ਤੇ ਇਸੇ ਦੇ ਵਿੱਚ ਆਪਾਂ ਹੁਣ ਕੀ ਕਰਾਂਗੇ, ਜਿਹੜਾ ਆਪਣੇ ਕੋਲੇ ਸੁੱਕਾ ਦੁੱਧ ਪਿਆ ਹੈ ਉਹ ਆਪਾਂ ਇਹਦੇ ਵਿੱਚ ਹੀ ਪਾ ਦੇਣਾ ਹੈ। ਲਓ ਜੀ, ਤੇ ਹੁਣ ਇਹਨੂੰ ਇਸੇ ਤਰ੍ਹਾਂ ਚਲਾਉਂਦੇ ਹੋਏ ਆਪਾਂ ਘੋਲ ਜਾਣਾ ਤਾਂ ਕਿ ਇਹਦੀਆਂ ਜਿਹੜੀਆਂ ਡਲੀਆਂ ਆ ਉਹ ਨਾ ਵੱਜਣ।
ਹੁਣ ਇਸ ਤਰ੍ਹਾਂ ਨਾ ਇਹਦੇ ਵਿੱਚ ਥੋੜ੍ਹਾ ਜਿਹਾ ਸਵਾਦ ਆਪਾਂ ਜਿਹੜਾ ਲਿਆਉਣ ਦੀ ਖਾਤਰ ਨਾ ਇਹਦੇ 'ਚ ਆਪਾਂ ਜਿਹੜੀ ਇਲਾਇਚੀ ਆ ਉਹਦੇ ਦਾਣੇ ਕੱਢ ਕੇ ਪਾਇਓ, ਫੋਲਕ ਜਿਹੜੇ ਆ ਉਹ ਨਾ ਪਾਓ। ਹੁਣ ਆਪਾਂ ਦਾਣੇ 7-8 ਇਲਾਇਚੀਆਂ ਦੇ ਜਿਹੜੇ ਦਾਣੇ ਆ ਉਹ ਵਿੱਚ ਇਹਦੇ ਪਾ ਦਿਆਂਗੇ। ਔਰ ਇਲਾਇਚੀ ਦਾ ਜਿਹੜਾ ਸਵਾਦ ਆ ਉਹ ਗਜਰੇਲੇ ਦੇ ਜਿਹੜਾ ਫਲੇਵਰ ਆ ਉਹਨੂੰ ਵਧਾਉਂਦਾ ਵੀ ਹੈ। ਵੈਸੇ ਤਾਂ ਬਾਜ਼ਾਰਾਂ ਦੇ ਵਿੱਚ ਵਨੀਲੇ ਵਨੂਲੇ ਪਾਈ ਜਾਂਦੇ ਆ, ਪਰ ਇਹਨੂੰ ਆਪਾਂ ਇਹੋ ਜਿਹਾ ਸਵਾਦ 'ਚ ਰੱਖਣਾ ਹੈ ਕੁਦਰਤੀ ਕਿ ਜਿਹੜਾ ਬਹੁਤ ਵਧੀਆ ਹੋਵੇ। ਔਰ ਆਹ ਦੇਖੋ ਕਿ ਆਪਾਂ ਇਲਾਇਚੀਆਂ ਦੇ ਦਾਣੇ ਜਿਹੜੇ ਆ ਇਹ 'ਚ ਪਾ ਦੇ। ਹੁਣ ਆਪਾਂ ਇਲਾਇਚੀਆਂ ਜਿਹੜੀਆਂ ਪਾਤੀਆਂ, ਇਹ ਤੋਂ ਬਾਅਦ ਹੁਣ ਆਪਾਂ ਕੀ ਕਰਨਾ ਹੈ, ਜਿਹੜੀਆਂ ਆਪਣਾ ਗਾਜਰਾਂ ਤਿਆਰ ਹੋਈਆਂ ਪਈਆਂ ਆ, ਉਹ ਸਾਰਾ ਮਟੀਰੀਅਲ ਜਿਹੜਾ ਹੈ ਨਾ ਉਹ ਹੁਣ ਆਪਾਂ ਵਿੱਚ ਪਾਵਾਂਗੇ ਇਹਦੇ। ਲਓ ਜੀ, ਹੁਣ ਤੁਸੀਂ ਵੇਖੋ ਕਿ ਇਹਦੇ ਵਿੱਚ ਹੁਣ ਮੈਂ ਫਿਰ ਦੱਸ ਦਿਆਂ ਕਿ ਆਪਾਂ ਗਾਜਰ ਦਾ ਹਲਵਾ ਜਿਹੜਾ ਆ ਉਹ ਤਿਆਰ ਕਰ ਰਹੇ ਹਾਂ। ਆਮ ਤੌਰ 'ਤੇ ਇਹਦੇ ਵਿੱਚ ਜਿਹੜਾ ਹੈ ਇਹ ਦੁੱਧ 'ਚ ਹੀ ਬਣਦਾ। ਕਈ ਲੋਕ ਖੋਆ ਜਿਹੜਾ ਉਹ ਪਾ ਲੈਂਦੇ ਆ, ਪਰ ਆਪਾਂ ਖੋਏ ਦੀ ਜਗ੍ਹਾ ਦੇ ਉੱਤੇ ਦੁੱਧ ਦੇ ਵਿੱਚ ਸੁੱਕੇ ਦੁੱਧ ਦਾ ਇਸਤੇਮਾਲ ਕਰ ਲਿਆ ਆ। ਉਹਦੇ ਨਾਲ ਵੀ ਜਿਹੜਾ ਸਵਾਦ ਆ ਇਹਦਾ ਬਹੁਤ ਵਧੀਆ ਬਣ ਜਾਂਦਾ ਹੈ। ਲਓ ਜੀ, ਛੱਡੋ ਨਾ ਜੀ, ਹੂੰਝ ਲਓ ਸਾਰਾ, ਇੱਕ ਇੱਕ ਬੁਰਕੀ ਸਵਾਦ ਵਾਲੀ ਹੈ। ਇਹ ਮਿਹਨਤ ਜਿਹੜੀ ਹੈ ਹੋਈ ਹੈ, ਠੀਕ ਹੈ ਜੀ। ਲਓ, ਤੇ ਹੁਣ ਆਪਾਂ ਇਹਦੇ ਵਿੱਚੋਂ ਝਾਰਨੀ ਲਵਾਂਗੇ ਕੱਢ ਤੇ ਇਹਨੂੰ ਆਪਾਂ, ਲਓ, ਤੁਸੀਂ ਵੇਖ ਰਹੇ ਹੋ ਕਿ ਹੁਣ ਇਹਨੂੰ ਆਪਾਂ ਜਿੰਨਾ ਚਿਰ ਦੁੱਧ ਸੁੱਕਦਾ ਨਹੀਂ ਗਾ, ਉਨਾ ਚਿਰ ਆਪਾਂ ਇਹਨੂੰ ਰਾੜ੍ਹੀ ਚੱਲਾਂਗੇ, ਠੀਕ ਹੈ ਜੀ। ਲਓ ਜੀ, ਹੁਣ ਜਦੋਂ ਆਪਾਂ ਦੇਖਿਆ ਕਿ ਇਹਦੇ ਵਿੱਚ ਦੁੱਧ ਸੁੱਕ ਗਿਆ ਨਾ, ਤੇ ਐਨ ਉਸ ਵੇਲੇ ਆਪਾਂ ਇਹਦੇ ਵਿੱਚ ਜਿਹੜੀ ਖੰਡ ਹੈ ਉਹ ਪਾ ਦਿਆਂਗੇ।
ਖੰਡ ਤੁਸੀਂ ਜੇ ਘੱਟ ਵੱਧ ਖਾਂਦੇ ਹੋ, ਉਸ ਹਿਸਾਬ ਨਾਲ ਤੁਸੀਂ ਪਾਓ। ਪਹਿਲਾਂ ਥੋੜ੍ਹੀ ਪਾ ਕੇ ਦੇਖ ਲਓ ਇੱਕ ਵਾਰੀ, ਜੇ ਤੁਹਾਨੂੰ ਲੱਗਦਾ ਹੋਇਆ ਵੀ ਮਿੱਠਾ ਇਹਦੇ ਵਿੱਚ ਘੱਟ ਹੈ ਤਾਂ ਤੁਸੀਂ ਹੋਰ ਪਾ ਸਕਦੇ ਹੋ, ਕਿਉਂਕਿ ਵੈਸੇ ਗਾਜਰ ਤੇ ਦੁੱਧ ਵਿੱਚ ਵੀ ਕਾਫੀ ਮਿਠਾਸ ਹੁੰਦੀ ਆ। ਹੁਣ ਜਿਹੜਾ ਦੇਸੀ ਘਿਓ ਆ, ਉਹ ਆਪਾਂ ਦੇਸੀ ਘਿਓ ਇਹਦੇ ਵਿੱਚ ਪਾਵਾਂਗੇ। ਲਓ, ਇਹ ਦੇਸੀ ਘਿਓ ਵਿੱਚ ਪਾ ਦਾਂਗੇ ਤਾਂ ਕਿ ਸਾਰਾ ਸਾਰਾ ਦੇਸੀ ਘਿਓ ਆਪਾਂ ਵਿੱਚ ਪਾ ਦੇਣਾ। ਲਓ ਜੀ, ਆਹ ਚਮਚੇ ਵਿੱਚ ਫੇਰ ਦਿੰਦੇ ਆਪਾਂ। ਲਓ, ਹੁਣ ਇਹ ਦੇਸੀ ਘਿਓ ਜਿਹੜਾ ਆ ਗਜਰੇਲੇ 'ਚ ਆਪਾਂ ਪਾ ਦਿੱਤਾ। ਇਹਨੂੰ ਹੁਣ ਵਿੱਚ ਹੀ ਰਲਾ ਦਾਂਗੇ। ਹੁਣ ਇਹਨੂੰ ਉਦੋਂ ਤੱਕ, ਕਿਉਂਕਿ ਹੁਣ ਜਦੋਂ ਆਪਾਂ ਖੰਡ ਪਾ ਦਿੰਦੇ ਨਾ, ਤੇ ਉਹ ਵੀ ਜਰਾ ਪਾਣੀ ਛੱਡਦੀ ਹੈ। ਤੇ ਹੁਣ ਇੱਕ ਵਾਰੀ ਤੁਸੀਂ ਵੇਖੋ ਵੀ ਫੇਰ ਇਹ ਥੋੜ੍ਹਾ ਜਿਹਾ ਪਤਲਾਪਣ ਇਹਦਾ ਹੋ ਜਾਂਦਾ ਆ। ਤੇ ਹੁਣ ਆਪਾਂ ਇਹਦਾ ਪਾਣੀ ਜਦੋਂ ਆਹ ਹੁਣ ਸੁਕਾਵਾਂਗੇ, ਸੁੱਕ ਕੇ ਤੇ ਫਿਰ ਇਹ ਬਿਲਕੁਲ ਜਦੋਂ ਤਲਾ ਛੱਡੂਗਾ, ਉਦੋਂ ਫਿਰ ਇਹਨੂੰ ਆਪਾਂ ਲਾਹ ਲਾਂਗੇ, ਕਿਉਂਕਿ ਉਦੋਂ ਤਿਆਰ ਹੋ ਜਾਊਗਾ। ਓਨਾ ਚਿਰ ਆਪਾਂ ਇਹਨੂੰ ਲਵਾਉਂਦੇ ਸੇਕਾ। ਲਓ ਜੀ, ਤਾਂ ਆਪਣਾ ਹੁਣ ਜਿਹੜਾ ਇਹ ਬਿਲਕੁਲ ਤਿਆਰ ਬਰ ਤਿਆਰ ਹੋ ਗਿਆ, ਕਿਉਂਕਿ ਅਖੀਰ ਦੇ ਵਿੱਚ ਫਿਰ ਕੀ ਹੁੰਦਾ ਕਿ ਇਹ ਜਿਹੜੀ ਕੜਾਹੀ ਦਾ ਤਲਾ ਆ, ਉਹ ਛੱਡ ਦਿੰਦਾ ਆ। ਹੁਣ ਜਿਹੜਾ ਥੱਲੇ ਨਾਲੋਂ ਇਹ ਲਹਿਣਾ ਸ਼ੁਰੂ ਹੋ ਗਿਆ। ਵੇਖੋ, ਇਹ ਉਵੇਂ ਹੀ ਆ ਜਿਵੇਂ ਕਿ, ਕਿਉਂਕਿ ਆਪਾਂ ਹਲਵਾ ਬਣਾਇਆ, ਤੇ ਉਵੇਂ ਹੀ ਆ ਜਿਵੇਂ ਕਿ ਕੜਾਹ ਜਦੋਂ ਤਿਆਰ ਹੋ ਜਾਂਦਾ ਹੈ ਜਾਂ ਸਾਡਾ ਸੂਜੀ ਦਾ ਪ੍ਰਸ਼ਾਦ ਤਿਆਰ ਹੋ ਜਾਂਦਾ ਨਾ, ਤੇ ਉਹ ਫਿਰ ਕੜਾਹੀ ਨੂੰ ਛੱਡਣਾ ਸ਼ੁਰੂ ਕਰ ਦਿੰਦੇ। ਤੇ ਹੁਣ ਇਹ ਕੜਾਹੀ ਨੂੰ ਛੱਡ ਰਿਹਾ। ਤੇ ਹੁਣ ਗੈਸ ਜਿਹੜਾ ਆਪਾਂ ਬੰਦ ਕਰ ਦਿਆਂਗੇ। ਤੇ ਹੁਣ ਇਹਨੂੰ ਬਾਕੀ ਦਾ ਜਿਹੜਾ ਸਮਾਨ ਆ, ਉਹ ਆਪਾਂ ਪਾਵਾਂਗੇ, ਮੇਵਾ ਵਗੈਰਾ। ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਜੀ। ਲਓ, ਆਪਾਂ ਸਾਰਾ ਇਹ ਕੱਢ ਲਿਆ। ਲਓ ਜੀ, ਇੱਥੇ ਰੱਖ। ਦੇਖ ਰਹੇ ਹੋ ਕਿੰਨਾ ਸੋਹਣਾ ਆਪਣਾ ਗਾਜਰ ਦਾ ਹਲਵਾ ਤਿਆਰ ਹੋ ਗਿਆ। ਤੇ ਇਹਨੂੰ ਹੁਣ ਤੁਸੀਂ ਗਾਰਨਿਸ਼ ਕਰ ਸਕਦੇ ਹੋ, ਇਹਨੂੰ ਸਜਾ ਸਕਦੇ ਹੋ, ਉੱਤੇ ਮੇਵਾ ਜਿਹੜਾ ਆ ਉਹ ਪਾ ਸਕਦੇ ਹੋ। ਔਰ ਆਪਾਂ ਇਹਨੂੰ ਸਜਾਵਾਂਗੇ ਬਹੁਤ ਵਧੀਆ ਢੰਗ ਨਾਲ। ਸਭ ਤੋਂ ਪਹਿਲਾਂ ਇਹਨੂੰ ਆਪਾਂ, ਲਓ ਜੀ, ਇਹ ਆਪਣੇ ਕੋਲੇ, ਜੇ ਤੁਹਾਡੇ ਕੋਲੇ ਖੋਆ ਤੇ ਥੋੜ੍ਹਾ ਜਿਹਾ ਖੋਆ ਉੱਤੇ ਸਜਾ ਦਿਓ, ਜੇ ਸੁੱਕਾ ਦੁੱਧ ਆ ਤੇ ਆਪਾਂ ਇਹਨੂੰ ਸੁੱਕੇ ਦੁੱਧ ਦੇ ਨਾਲ ਵੀ ਥੋੜ੍ਹਾ ਜਿਹਾ ਮੈਂ ਲੈ ਲਿਆ ਸੀ ਹੋਰ ਸੁੱਕਾ ਦੁੱਧ, ਤੇ ਉਸ ਦੇ ਨਾਲ ਇਹਨੂੰ ਸਜਾ ਦਿਓ ਇੱਦਾਂ। ਠੀਕ ਹੈ ਜੀ, ਹੁਣ ਤੁਸੀਂ ਦੇਖ ਰਹੇ ਹੋ। ਫਿਰ ਆਪਾਂ ਇਹਦੇ ਵਿੱਚ ਜੋ ਆ ਉਹ ਕਾਜੂ, ਬਦਾਮ, ਇਸੇ ਤਰ੍ਹਾਂ ਇਹ ਸਾਰਾ ਜਿਹੜਾ ਮੇਵਾ ਨਾ, ਇਹਨੂੰ ਤੁਸੀਂ ਉੱਤੇ ਪਾ ਦਿਓ। ਤੇ ਪਾਉਣ ਤੋਂ ਇਲਾਵਾ ਹੁਣ ਆਪਾਂ ਕੀ ਕਰਾਂਗੇ, ਇਹਦੇ ਉੱਤੇ ਪਾਵਾਂਗੇ ਜਿਹੜੀ ਆ ਕਿਸ਼ਮਿਸ਼। ਠੀਕ ਹੈ ਜੀ। ਲਓ, ਜਿਹੜਾ ਆਪਾਂ ਇਹਨੂੰ ਆਪਾਂ ਦਾਖਾਂ ਕਹਿ ਦਿੰਦੇ ਆ, ਇਹਨੂੰ ਆਪਾਂ ਸੌਗੀ ਕਹਿ ਦਿੰਦੇ ਆ। ਠੀਕ ਹੈ। ਇਹ ਤੁਸੀਂ ਸਾਰੀ ਜਿਹੜੀ ਆ ਇੱਥੇ ਪਾ ਦਿਓ। ਔਰ ਇਸ ਤੋਂ ਇਲਾਵਾ ਜਿਹੜੀ ਚੀਜ਼ ਹੁਣ ਰਹਿ ਗਈ ਆ, ਉਹ ਹੈਗਾ ਜੀ ਆਪਣਾ ਬਹੁਤ ਵਧੀਆ ਪਿਸਤਾ। ਲਓ ਜੀ, ਇਹ ਪਿਸਤਾ ਜਿਹੜਾ ਹੈਗਾ ਤੁਸੀਂ ਇਹਦੇ ਉੱਤੇ ਪਾਓ। ਔਰ ਲਓ ਜੀ, ਸਾਰਾ ਪਿਸਤਾ ਆਪਾਂ ਜਿਹੜਾ ਉਹ ਪਾ ਕੇ ਤੇ ਇਹਨੂੰ ਸਜਾ ਦਿੱਤਾ ਆ। ਤੇ ਇਹ ਹੁਣ ਜਿਹੜਾ ਆ ਖਾਣ ਲਈ ਬਿਲਕੁਲ ਤਿਆਰ ਬਰ ਤਿਆਰ ਆ। ਔਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਆ ਕਿ ਬਿਲਕੁਲ ਇਸ ਚੀਜ਼ ਨੂੰ ਤੁਸੀਂ ਹੁਣ ਲੋਹੜੀ ਆ ਰਹੀ ਆ, ਵੈਸੇ ਸਿਆਲ ਦੇ ਦਿਨਾਂ ਵਿੱਚ ਇਹਨੂੰ ਬਣਾ ਕੇ ਖਾ ਸਕਦੇ ਹੋ, ਲੋਹੜੀ ਆ ਰਹੀ ਆ, ਲੋਹੜੀ ਤੇ ਤੁਸੀਂ ਇਹਨੂੰ ਬਣਾ ਕੇ ਖਾ ਸਕਦੇ ਹੋ। ਸੋ ਦੋਸਤੋ, ਇਹ ਸੀ ਗਾਜਰ ਦਾ ਹਲਵਾ ਔਰ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਿਹੜੀ ਰੈਸਪੀ ਆ ਇਹ ਪਸੰਦ ਆਈ ਹੋਊਗੀ। ਤੁਸੀਂ ਕਮੈਂਟ ਬਾਕਸ ਵਿੱਚ ਦੱਸਣਾ ਕਿ ਕਿਸ ਤਰੀਕੇ ਦਾ ਲੱਗਿਆ ਇਹ ਗਾਜਰ ਦਾ ਹਲਵਾ, ਕਿਉਂਕਿ ਤੁਸੀਂ ਵੀ ਆਪਣੇ ਘਰ ਇਸ ਨੂੰ ਬਣਾ ਕੇ ਜਿਹੜਾ ਆ ਉਹ ਖਾ ਸਕਦੇ ਹੋ। ਔਰ ਇਸੇ ਤਰ੍ਹਾਂ ਦੀਆਂ ਜਿਹੜੀਆਂ ਹੋਰ ਪੰਜਾਬੀ ਖਾਣਿਆਂ ਦੀਆਂ ਹੋਰ ਵਿਧੀਆਂ ਨੇ, ਹੋਰ ਤਰੀਕੇ ਨੇ, ਰੈਸਪੀਆਂ ਨੇ, ਉਹ ਤੁਹਾਡੇ ਵਾਸਤੇ ਅਸੀਂ ਆਪਣੇ ਚੈਨਲ ਦੇ ਜ਼ਰੀਏ ਲਿਆਉਂਦੇ ਰਹਾਂਗੇ। ਔਰ ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਕਮੈਂਟ ਬਾਕਸ ਦੇ ਵਿੱਚ ਜਿਹੜੇ ਆਪਣੇ ਸੁਝਾਅ ਭੇਜੋ ਔਰ ਲਾਈਕ ਕਰੋ।